ਇੱਕ ਸੇਵਾਦਾਰ ਸੀ guru ਘਰ ਦਾ। ਉਹ ਇੱਕ ਐਸਾ ਸੇਵਾਦਾਰ ਹੋਇਆ, ਉਸ ਦੇ ਵਰਗਾ ਸੇਵਾਦਾਰ ਕੋਈ ਨਾ ਬਣਿਓ। ਪਰ ਜਿਹੜੇ ਸੇਵਾ ਕਰਦਿਆਂ ਹੋਇਆਂ ਮਨ ਵਿੱਚ ਹਉਮੈ ਹੰਕਾਰ ਲੈ ਆਉਂਦੇ ਨੇ ਕਿ ਮੇਰੇ ਵਰਗਾ ਕੋਈ ਸੇਵਾਦਾਰ ਹੀ ਨਹੀਂ, ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਚਾਕਰ ਲੱਗੇ ਚਾਕਰੀ, ਨਾਲੇ ਗਰਭਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਧ। ਕਹਿੰਦੇ ਕੋਈ ਸੇਵਕ ਸੇਵਾ ਕਰੇ, ਨਾਲੇ ਆਪਣੇ ਮਾਲਕ ਨਾਲ ਹੁਕਮ ਵੀ ਚਲਾਏ, ਨਾਲ ਬਰਾਬਰ ਦੀਆਂ ਗੱਲਾਂ ਕਰੇ, ਕਹਿੰਦੇ ਖਸਮ ਨਾ ਪਾਵੇ ਸਾਧ, ਆਪਣੇ ਆਂਦੇ ਮਾਲਕ ਦਾ ਉਹ ਪਿਆਰ ਨਹੀਂ ਪ੍ਰਾਪਤ ਕਰ ਸਕਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜੇ ਸੇਵਾ ਕਰਨੀ ਹੈ ਤੇ ਆਪਣੇ ਅੰਦਰ ਹਉਮੈ ਹੰਕਾਰ ਤਿਆਗ ਕੇ ਨਮਰਤਾ ਦੇ ਨਾਲ ਸੇਵਾ ਕਰ, ਫਿਰ ਤੈਨੂੰ ਫਲ ਮਿਲ। ਸੇਵਾ ਕਰਦਾ ਪਿਆਰ ਸਤਿਕਾਰ ਦੇ ਨਾਲ, ਉਹਨਾਂ ਨੂੰ ਸਤਿਗੁਰੂ ਆਪਣੀ ਬਾਣੀ ਵਿੱਚ ਵੀ ਸਤਿਕਾਰ ਦਿੰਦੇ ਨੇ ਤੇ ਹਮੇਸ਼ਾ ਹੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਜਦੋਂ ਕਿਸੇ ਨੂੰ ਕੁਝ ਮਿਲਦਾ ਹੈ, ਹਉਮੈ ਹੰਕਾਰ ਵੀ ਨਾਲ ਜਿਹੜੇ ਨੇ ਪਨਪਦੇ ਨੇ, ਤੇ ਉਹਦੇ ਅੰਦਰ ਵੀ ਹਉਮੈ ਹੰਕਾਰ ਇੰਨਾ ਵੱਧ ਗਿਆ ਤੇ ਉਹ ਆਪਣੇ ਆਪ ਨੂੰ ਸਮਝਣ ਲੱਗਾ ਕਿ ਮੇਰੇ ਵਰਗਾ ਕੋਈ ਸੇਵਾਦਾਰ ਹੀ ਨਹੀਂ। ਤੇ ਜੇ ਕੋਈ ਸੰਗਤ ਵੀ ਆ ਜਾਣੀ ਕਰਨੀ ਤੇ ਜੇ ਕਿਸੇ ਨੇ ਆ ਕੇ ਬੇਨਤੀ ਕਰਨੀ, Bhai ਸਾਹਿਬ ਜੀ ਲੰਗਰ ਪ੍ਰਸ਼ਾਦਾ ਤਿਆਰ ਹੈ, ਛਕਾ ਦਿਓ। ਤੇ ਜੇ ਪਿਆ ਵੀ ਹੋਣਾ ਲੰਗਰ ਹਾਲ ਵਿੱਚ ਕਿ ਲੰਗਰ ਪਿਆ ਵੀ, ਬਾਲਟੀ ਵਿੱਚ ਦਾਲਾਂ ਪਈਆਂ ਨੇ, ਪ੍ਰਸ਼ਾਦੇ ਪਏ ਨੇ, ਪਰ ਇੰਨਾ ਹੰਕਾਰੀ ਸੇਵਾਦਾਰ ਬਣ ਗਿਆ ਸੀ, ਮਨ੍ਹਾ ਕਰ ਦਿੰਦਾ ਸੀ ਕਿ ਨਹੀਂ, ਹੁਣ ਕੋਈ ਸਮਾਂ ਨਹੀਂ ਲੰਗਰ ਦਾ, ਜਾਓ ਸ਼ਾਮ ਨੂੰ ਆਇਓ ਜਾਂ ਸਵੇਰੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। guru ਚਰਨਾਂ ਵਿੱਚ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸਤਿਗੁਰਾਂ ਦੀ ਸੇਵਾ, guru ਦੀ ਸੇਵਾ ਉਹੀਓ ਸਫਲੀ ਹੁੰਦੀ ਹੈ ਜਿਹੜੀ ਮਨ ਲਾ ਕੇ ਕੀਤੀ ਜਾਵੇ। ਜੇ ਸੇਵਾ ਵਿੱਚ ਮਨ ਜੁੜਦਾ ਹੈ ਤੇ ਸੇਵਾ ਸਫਲੀ ਹੈ। ਜੇ ਮਨ ਦੇ ਮੁਤਾਬਕ ਸੇਵਾ ਕਰਦੇ ਰਹੀਏ ਤੇ ਫਿਰ ਸੇਵਾ ਥਾਈਂ ਨਹੀਂ ਪੈਂਦੀ। ਇਤਿਹਾਸ ਵਿੱਚ ਇੱਕ ਬਹੁਤ ਹੀ ਸੋਹਣੀ ਸਾਖੀ ਹੈ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਬੇਨਤੀ ਕਰਦੇ ਹਾਂ ਕਿ ਇੱਕ ਸੇਵਾਦਾਰ ਸੀ guru ਘਰ ਦਾ। ਉਹ ਇੱਕ ਐਸਾ ਸੇਵਾਦਾਰ ਹੋਇਆ, ਉਸ ਦੇ ਵਰਗਾ ਸੇਵਾਦਾਰ ਕੋਈ ਨਾ ਬਣਿਓ। ਪਹਿਲਾਂ ਹੀ ਬੇਨਤੀ, ਐਸੀ ਵੀ ਗੱਲ ਨਹੀਂ ਕਿ ਸੇਵਾ ਉਹਦੇ ਵਿੱਚ ਕੋਈ ਕਮੀ ਸੀ, ਸੇਵਾ ਕਰਦਾ ਸੀ, ਪਰ ਸੇਵਾ ਕਰਦਾ ਸੀ ਭਾਵਨਾ ਦੇ ਨਾਲ ਨਹੀਂ ਕਰਦਾ ਸੀ। ਅਸੀਂ ਗੱਲ ਕਰ ਰਹੇ ਹਾਂ Bhai ਮਾਣੇ ਦੀ। Bhai ਮਾਣਾ ਇੱਕ Sikh ਹੋਇਆ ਧੰਨ ਧੰਨ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਸਮੇਂ।
ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਬਿਰਾਜਮਾਨ ਹਨ ਤੇ ਉਹਨਾਂ ਦੇ ਦਰਬਾਰ ਵਿੱਚ ਲਾਂਗਰੀ ਦੀ ਸੇਵਾ ਕਰਦਾ ਸੀ Bhai ਮਾਣਾ, ਜਿੱਥੇ ਮਾਤਾ ਖੀਵੀ ਜੀ, ਉਹਨਾਂ ਦੀ ਧਰਮ ਪਤਨੀ, ਬੜੇ ਪਿਆਰ ਦੇ ਨਾਲ ਲੰਗਰ ਵਿੱਚ ਘਿਓ ਵਾਲੀ ਖੀਰ ਬਣਾਉਂਦੇ ਸਨ। ਉਹਨਾਂ ਦਾ ਨਾਮ ਵੀ ਸਤਿਗੁਰਾਂ ਨੇ ਬਾਣੀ ਵਿੱਚ ਦਰਜ ਕੀਤਾ ਹੈ Bhai ਸੱਤੇ ਬਲਵੰਡ ਦੀ ਵਾਰ ਵਿੱਚ। ਜਿਹੜਾ ਸੇਵਾ ਕਰਦਾ ਪਿਆਰ ਸਤਿਕਾਰ ਦੇ ਨਾਲ, ਉਹਨਾਂ ਨੂੰ ਸਤਿਗੁਰੂ ਆਪਣੀ ਬਾਣੀ ਵਿੱਚ ਵੀ ਸਤਿਕਾਰ ਦਿੰਦੇ ਨੇ ਤੇ ਹਮੇਸ਼ਾ ਹੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਪਰ ਜਿਹੜੇ ਸੇਵਾ ਕਰਦਿਆਂ ਹੋਇਆਂ ਮਨ ਵਿੱਚ ਹਉਮੈ ਹੰਕਾਰ ਲੈ ਆਉਂਦੇ ਨੇ ਕਿ ਮੇਰੇ ਵਰਗਾ ਕੋਈ ਸੇਵਾਦਾਰ ਹੀ ਨਹੀਂ, ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ।
ਵਾਹਿਗੁਰੂ।
Bhai ਮਾਣੇ ਦਾ ਨਾਮ ਬਹੁਤ ਹੀ ਘੱਟ ਆਪ ਨੇ ਸੁਣਿਆ ਹੋਣਾ। ਸੋ ਸੇਵਾ ਕਰਦਾ ਸੀ। ਜਦੋਂ ਸੇਵਾ ਉਸਨੇ ਆਰੰਭ ਕੀਤੀ, ਉਹ ਇੱਕ ਤਨਖਾਹੀਆ ਸੇਵਾਦਾਰ ਸੀ, ਜਿਵੇਂ ਅਸੀਂ ਆ ਗੁਰੂ ਘਰ ਦੇ ਸੇਵਾਦਾਰ। ਸੇਵਾਦਾਰ ਇੱਕ ਹੁੰਦੇ ਨਿਸ਼ਕਾਮ ਸੇਵਾ ਕਰਦੇ, ਆਮ ਸੰਗਤ ਹੁੰਦੀ ਹੈ, ਪੈਸੇ ਮਾਇਆ ਨਹੀਂ ਲੈਂਦੀ, ਉੱਦਾਂ ਹੀ ਨਿਸ਼ਕਾਮ ਸੇਵਾ ਕਰਦੀ ਹੈ। ਕਈ ਜਿਹੜੇ ਗੁਰੂ ਘਰ ਦੀ ਹਰ ਸਮੇਂ ਸੇਵਾ ਕਰਦੇ ਨੇ, ਉਹ ਗੁਰੂ ਘਰ ਪਾਸੋਂ ਭੇਟਾ ਵੀ ਲੈਂਦੇ ਹਨ। ਇਹ ਸਿਸਟਮ ਉਸ ਸਮੇਂ ਵੀ ਚੱਲਦਾ ਸੀ, ਭੇਟਾ ਲੈ ਕੇ ਸੇਵਾ ਕਰਨੀ ਜਾਂ ਨਿਸ਼ਕਾਮ ਹੋ ਕੇ ਸੇਵਾ ਕਰਨੀ, ਦੋਨੋਂ ਹੀ ਸੇਵਾ ਸਫਲੀਆਂ ਨੇ। ਇਹ ਦੋਨਾਂ ਵਾਸਤੇ ਉਪਦੇਸ਼ ਨੇ, ਭਾਵੇਂ ਜਿਹੜਾ ਕੋਈ ਨਿਸ਼ਕਾਮ ਸੇਵਾ ਕਰਦਾ ਉਹ ਉਹਨਾਂ ਵਾਸਤੇ ਵੀ ਉਪਦੇਸ਼ ਹੈ ਇਸ ਸਾਖੀ ਵਿੱਚੋਂ, ਤੇ ਜਿਹੜੇ ਭੇਟਾ ਲੈ ਕੇ ਸੇਵਾ ਕਰਦੇ ਆ ਉਹਨਾਂ ਵਾਸਤੇ ਵੀ ਉਪਦੇਸ਼ ਹੈ ਕਿ ਗੁਰੂ ਦੀ ਸੇਵਾ ਭਾਵੇਂ ਭੇਟਾ ਲੈ ਕੇ ਕਰੋ, ਭਾਵੇਂ ਨਿਸ਼ਕਾਮ ਹੋ ਕੇ ਕਰੋ, ਪਰ ਸੇਵਾ ਜਿਹੜੀ ਹੈ ਉਹ ਭਾਵਨਾ ਦੇ ਨਾਲ ਹੋਣੀ ਚਾਹੀਦੀ। ਜਿਵੇਂ ਪਾਤਸ਼ਾਹ ਜੀ ਬਾਣੀ ਵਿੱਚ ਫਰਮਾਨ ਕਰਦੇ ਨੇ, ਜੇ ਕੋ ਕਰੇ ਚਿੱਤ ਲਾਏ, ਚਿੱਤ ਲਾ ਕੇ ਮਨ ਲਾ ਕੇ ਕੰਮ ਕਰਨਾ। ਜੇ ਮਨ ਲਾ ਕੇ ਕੰਮ ਨਹੀਂ ਕੀਤਾ, ਭਾਵੇਂ ਭੇਟਾ ਲੈ ਕੇ ਸੇਵਾ ਕਰ ਰਹੇ ਹੋ, ਭਾਵੇਂ ਨਿਸ਼ਕਾਮ, ਭਾਵੇਂ ਲੋਕਾਂ ਨੂੰ ਵਿਖਾਉਣ ਵਾਸਤੇ ਸੇਵਾ ਕਰਦੇ ਪਏ ਹੋ, ਉਹਦਾ ਕੋਈ ਵੀ ਇੱਕ ਪੁੰਨ ਲਾਭ ਨਹੀਂ ਮਿਲਣਾ। ਖੈਰ, Bhai ਮਾਣਾ ਜਿਹੜਾ ਹੈ ਸੇਵਾ ਕਰਦਾ ਹੈ ਗੁਰੂ ਘਰ ਦੀ, ਸਟਾਰਟਿੰਗ ਵਿੱਚ ਬੜੀ ਪਿਆਰ ਸਤਿਕਾਰ ਦੇ ਨਾਲ ਸੇਵਾ ਕਰਦਾ ਹੈ ਤੇ ਸਤਿਗੁਰਾਂ ਨੇ ਉਹਨਾਂ ਨੂੰ ਆਪਣਾ ਸੇਵਾਦਾਰ ਰੱਖ ਲਿਆ ਕਿ ਭਾਈ ਤੂੰ ਸੇਵਾ ਵਧੀਆ ਕਰਨਾ, ਚੱਲ ਲੰਗਰ ਦੀ ਸੇਵਾ ਕਰਿਆ ਕਰ। ਤੇ ਉਹ ਲੰਗਰ ਬਣਾਉਣ ਵਿੱਚ ਸਾਰਾ ਜਿਹੜਾ ਹੈ ਪ੍ਰਬੰਧ ਵੇਖਦਾ ਹੈ, ਦਾਲ ਸਬਜ਼ੀਆਂ ਲੰਗਰ ਪ੍ਰਸ਼ਾਦੇ ਬਣਾਉਂਦਾ ਹੈ, ਨਾਲ ਹੋਰ ਵੀ ਸੇਵਾਦਾਰ ਲੱਗਦੇ ਨੇ। ਹੌਲੀ ਹੌਲੀ ਪਾਤਸ਼ਾਹ ਨੇ ਤਰੱਕੀ ਬਖਸ਼ੀ ਨੂੰ ਮੁੱਖ ਸੇਵਾਦਾਰ ਬਣਾ ਦਿੱਤਾ ਲੰਗਰ ਦਾ, ਕਿ ਭਾਈ ਤੂੰ ਸਾਰਾ ਪ੍ਰਬੰਧ ਵੇਖਣਾ ਹੈ। ਤੇ ਇੰਨੇ ਵਿੱਚ ਜਦੋਂ ਉਸ ਨੂੰ ਮੁੱਖ ਸੇਵਾਦਾਰ ਬਣਾ ਦਿੱਤਾ ਲੰਗਰ ਦਾ, ਸਮਾਂ ਬੀਤਦਾ ਗਿਆ, ਇੱਦਾਂ ਹੀ ਹੌਲੀ ਹੌਲੀ ਉਹਦੇ ਮਨ ਦੀ ਭਾਵਨਾ ਖਤਮ ਹੁੰਦੀ ਗਈ। ਕਿਉਂਕਿ ਜਦੋਂ ਕਦੇ ਜਦੋਂ ਕਿਸੇ ਨੂੰ ਕੁਝ ਮਿਲਦਾ ਹੈ, ਹਉਮੈ ਹੰਕਾਰ ਵੀ ਨਾਲ ਜਿਹੜੇ ਨੇ ਪਨਪਦੇ ਨੇ, ਤੇ ਉਹਦੇ ਅੰਦਰ ਵੀ ਹਉਮੈ ਹੰਕਾਰ ਇੰਨਾ ਵੱਧ ਗਿਆ ਤੇ ਉਹ ਆਪਣੇ ਆਪ ਨੂੰ ਸਮਝਣ ਲੱਗਾ ਕਿ ਮੇਰੇ ਵਰਗਾ ਕੋਈ ਸੇਵਾਦਾਰ ਹੀ ਨਹੀਂ। ਤੇ ਜੇ ਕੋਈ ਸੰਗਤ ਵੀ ਆ ਜਾਣੀ ਕਰਨੀ, ਤੇ ਜੇ ਕਿਸੇ ਨੇ ਆ ਕੇ ਬੇਨਤੀ ਕਰਨੀ, Bhai ਸਾਹਿਬ ਜੀ ਲੰਗਰ ਪ੍ਰਸ਼ਾਦਾ ਤਿਆਰ ਹੈ ਛਕਾ ਦਿਓ, ਤੇ ਜੇ ਪਿਆ ਵੀ ਹੋਣਾ ਲੰਗਰ ਹਾਲ ਵਿੱਚ, ਕਿ ਲੰਗਰ ਪਿਆ ਵੀ, ਬਾਲਟੀ ਵਿੱਚ ਦਾਲਾਂ ਪਈਆਂ ਨੇ, ਪ੍ਰਸ਼ਾਦੇ ਪਏ ਨੇ, ਪਰ ਇੰਨਾ ਹੰਕਾਰੀ ਸੇਵਾਦਾਰ ਬਣ ਗਿਆ ਸੀ, ਮਨ੍ਹਾ ਕਰ ਦਿੰਦਾ ਸੀ ਕਿ ਨਹੀਂ, ਹੁਣ ਕੋਈ ਸਮਾਂ ਨਹੀਂ ਲੰਗਰ ਦਾ, ਜਾਓ ਸ਼ਾਮ ਨੂੰ ਆਇਓ ਜਾਂ ਸਵੇਰੇ ਆਇਓ, ਹੁਣ ਕੋਈ ਸਮਾਂ ਹੈ, ਬੇਟਾਈਮੇ ਤੁਸੀਂ ਲੰਗਰ ਛਕਣ ਆ ਗਏ। ਤੇ ਇਸ ਤਰ੍ਹਾਂ ਉਸ ਦੀਆਂ ਹਰਕਤਾਂ ਵਧਦੀਆਂ ਗਈਆਂ। ਉਹ ਸੰਗਤਾਂ ਨੂੰ ਇਤਿਹਾਸ ਵਿੱਚ ਲਿਖਦੇ ਨੇ ਇਤਿਹਾਸਕਾਰ ਕਿ ਉਹ ਸੰਗਤਾਂ ਨੂੰ ਗਾਲਾਂ ਤੱਕ ਕੱਢਣ ਲੱਗ ਪਿਆ। ਕਈ ਵਾਰ ਹੱਥੀਂ ਵੀ ਪੈ ਗਿਆ, ਕੋਈ ਸੰਗਤ ਆ ਗਈ ਤੇ ਉਹਨਾਂ ਨੂੰ ਮਾਰਨ ਤੱਕ ਪੈ ਗਿਆ ਕਿ ਤੁਸੀਂ ਮੈਨੂੰ ਆਖਦੇ ਹੋ, ਮੈਂ ਤੇ guru ਦਾ ਬੜਾ ਵੱਡਾ ਸੇਵਾਦਾਰ ਹਾਂ। ਤੇ ਉਸ ਕਿਉਂਕਿ ਉਸ ਦੇ ਅੰਦਰ ਹਉਮੈ ਭਰੀ ਹੋਈ ਸੀ ਕਿ ਮੈਨੂੰ ਜਿਹੜਾ ਹੈ ਕੋਈ ਇੱਥੋਂ ਹੁਣ guru ਘਰ ਤੋਂ ਹਿਲਾ ਨਹੀਂ ਸਕਦਾ, ਮੈਨੂੰ ਤਾਂ guru ਸਾਹਿਬ ਵੀ ਕੁਝ ਨਹੀਂ ਕਹਿੰਦੇ ਤੇ ਮੈਨੂੰ ਆਮ ਸੰਗਤ ਨੇ ਕੀ ਆਖਣਾ, ਕਿਉਂਕਿ ਸੰਗਤ ਤੇ ਆਪ ਜਾ ਕੇ ਮਹਾਰਾਜ ਦੇ ਚਰਨਾਂ ਵਿੱਚ ਸੀਸ ਨਿਵਾਉਂਦੀ ਹੈ। ਇਸ ਦਾ ਹੀ ਉਸ ਦਾ ਹਉਮੈ ਹੰਕਾਰ ਵੱਧਦਾ ਗਿਆ, ਸੰਗਤਾਂ ਨੂੰ ਉਹ ਗਾਲਾਂ ਕੱਢਦਾ, ਮਾੜਾ ਚੰਗਾ ਬੋਲਦਾ। ਤੇ ਸੰਗਤਾਂ ਨੇ ਫਿਰ ਕੀ ਕੀਤਾ? ਸੰਗਤਾਂ ਨੇ ਫਿਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ ਕਿ ਹੇ ਪਾਤਸ਼ਾਹ, ਤੁਹਾਡੇ ਘਰ ਦਾ ਜਿਹੜਾ ਸੇਵਾਦਾਰ ਹੈ, ਦਰਬਾਰ ਦਾ ਲੰਗਰੀ ਜਿਹੜਾ ਹੈ Bhai ਮਾਣਾ, ਇਹ ਬੜਾ ਸੰਗਤ ਨੂੰ ਪੁੱਠਾ ਸਿੱਧਾ ਬੋਲਦਾ ਹੈ, ਅਪਸ਼ਬਦ ਬੋਲਦਾ ਹੈ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਜਿਹੜਾ ਬੰਦਾ ਮੰਦੇ ਬਚਨ ਬੋਲਦਾ ਹੈ, ਉਹਦਾ ਸਰੀਰ ਤੇ ਮਨ ਵੀ ਤਾਂ ਫਿੱਕੇ ਹੋ ਜਾਂਦੇ ਨੇ, ਉਹ ਵੀ ਮਾੜੇ ਹੋ ਜਾਂਦੇ ਨੇ। ਬਿਰਤੀ ਜੈਸੋ ਜੈਸੀ ਹੁੰਦੀ ਹੈ, ਉਹੋ ਜਿਹਾ ਜੀਵਨ ਵੀ ਹੋ ਜਾਂਦਾ ਹੈ। ਤੇ ਉਹਦੇ ਇੰਤਹਾ ਹੋ ਚੁੱਕੀ ਸੀ ਹਉਮੈ ਹੰਕਾਰ ਦੀ। ਤੇ ਸੰਗਤਾਂ ਕੋਲੋਂ ਹੁਣ ਜਿਹੜਾ ਰਿਹਾ ਨਹੀਂ ਜਾ ਰਿਹਾ ਸੀ। ਪਹਿਲਾਂ ਤੇ ਸੰਗਤ ਬਰਦਾਸ਼ਤ ਕਰ ਲੈਂਦੀ, ਚਲੋ ਕੋਈ ਗੱਲ ਨਹੀਂ, guru ਘਰ ਦਾ ਸੇਵਾਦਾਰ ਹੈ, ਆਪਾਂ ਕਿਹੜਾ ਬਾਰ-ਬਾਰ ਇਹ ਗੱਲ ਹੋਣੀ ਹੈ। ਪਰ ਸੰਗਤ ਕੋਲੋਂ ਫਿਰ ਰਿਹਾ ਨਹੀਂ ਗਿਆ। ਉਹਨਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕੀਤੀ, ਪਾਤਸ਼ਾਹ ਜੀ ਆਪਣੇ ਸੇਵਾਦਾਰ ਨੂੰ ਸਮਝਾਓ, ਸੰਗਤਾਂ ਦੇ ਨਾਲ ਬੜੇ ਹੀ ਗਲਤ ਤਰੀਕੇ ਨਾਲ ਬੋਲਦਾ। ਤੇ ਸਤਿਗੁਰਾਂ ਨੇ ਕੀ ਕੀਤਾ? ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ guru ਘਰ ਦੇ ਵਜ਼ੀਰ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਮਾਣ ਬਖਸ਼ਿਆ। ਸ਼ੁਰੂ ਤੋਂ ਹੀ ਗੁਰੂ ਨਾਨਕ ਪਾਤਸ਼ਾਹ ਨੇ ਹੀ ਬਾਬਾ ਬੁੱਢਾ ਸਾਹਿਬ ਨੂੰ guru ਘਰ ਦਾ ਵਜ਼ੀਰ ਥਾਪ ਦਿੱਤਾ ਸੀ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਗੁਰਿਆਈ ਗੁਰੂ ਅੰਗਦ ਸਾਹਿਬ ਨੂੰ ਦੇਣੀ ਸੀ, ਤੇ ਇਹ ਗੁਰਿਆਈ ਚੇਂਜ ਕਰਨ ਦੀ ਜਿਹੜੀ ਰਸਮ ਸੀ, ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੇ ਕੀਤੀ। ਤੇ ਕੇਵਲ ਗੁਰੂ ਅੰਗਦ ਸਾਹਿਬ ਨਹੀਂ, ਛੇ ਪਾਤਸ਼ਾਹੀਆਂ ਤੱਕ ਜਿਹੜਾ ਹੈ ਗੁਰਿਆਈ ਦਾ ਤਿਲਕ ਉਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੇ ਹੀ ਲਾਇਆ। ਸੋ ਜਿਹੜੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਉਹ guru ਸਾਹਿਬ ਦੇ ਬੜੇ ਹੀ ਨਜ਼ਦੀਕੀ ਹੁੰਦੇ ਹਨ, ਕਿਉਂਕਿ ਵਜ਼ੀਰ ਜਿਹੜਾ, ਜਿਵੇਂ ਆਪਾਂ ਆਖਦੇ ਹਾਂ ਕਿ guru ਘਰ ਦੇ ਜਿਹੜੇ ਗ੍ਰੰਥੀ ਵਜ਼ੀਰ ਹੁੰਦੇ ਨੇ, ਤੇ ਵਜ਼ੀਰ ਜਿਹੜਾ ਹੈ ਉਹ ਰਾਜਾ ਦੇ ਬਹੁਤ ਹੀ ਕਰੀਬ ਹੁੰਦਾ। ਇਹ ਕੋਈ ਆਮ ਕਹਿਣ ਵਾਲੀ ਗੱਲ ਨਹੀਂ। ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵੀ ਬਹੁਤ ਸਤਿਕਾਰ ਕਰਦੇ ਸਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਬਹੁਤ ਸਿਆਣੇ ਵੀ ਸਨ, ਸਮਝਦਾਰ ਸਨ, ਗੁਰਬਾਣੀ ਨਾਲ ਪ੍ਰੇਮ ਸੀ। ਤੇ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਜਾਓ, ਜਾ ਕੇ Bhai Bhai ਮਾਣੇ ਨੂੰ ਸਮਝਾਓ ਜਰਾ ਜਾ ਕੇ, ਇਹ ਕੀ ਕਹਾਣੀ ਹੈ।
ਤੇ ਬਾਬਾ ਬੁੱਢਾ ਸਾਹਿਬ ਨਿਮਰਤਾ, ਸੇਵਾ, ਸ਼ਾਂਤੀ ਦੇ ਪੁੰਜ ਸਨ ਤੇ ਗਏ ਲੰਗਰ ਹਾਲ ਵਿੱਚ ਲੰਗਰ ਬਣਾ ਰਿਹਾ ਸੀ Bhai ਮਾਣਾ। ਤੇ Bhai ਮਾਣੇ ਨੂੰ ਜਾ ਕੇ ਬਾਬਾ ਬੁੱਢਾ ਸਾਹਿਬ ਨੇ ਬੇਨਤੀ ਕੀਤੀ ਕਿ Bhai ਮਾਣਿਆ, ਤੇਰੀ ਸੰਗਤਾਂ ਵੱਲੋਂ ਸ਼ਿਕਾਇਤਾਂ ਆ ਰਹੀਆਂ ਨੇ ਤੇ ਤੂੰ ਸੰਗਤ ਦੇ ਨਾਲ ਥੋੜ੍ਹਾ ਗਲਤ ਨਾ ਬੋਲਿਆ ਕਰ, ਆਪਣਾ ਲਹਿਜੇ ਦਾ ਸੁਧਾਰ ਕਰ। ਤੇ ਉਹ ਹਉਮੈ ਵਿੱਚ ਭਰਿਆ ਹੋਇਆ ਉਹ ਸੇਵਾਦਾਰ ਕਹਿਣ ਲੱਗਾ ਬਾਬਾ ਬੁੱਢਾ ਸਾਹਿਬ ਨੇ, ਬਾਬਾ ਜੀ ਤੁਸੀਂ ਜਾਓ, ਤੁਹਾਡਾ ਕੰਮ ਹੈ ਗੁਰਬਾਣੀ ਪੜ੍ਹਨਾ ਪੜ੍ਹਾਉਣਾ, ਤੁਸੀਂ ਜਾ ਕੇ ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਤੇ ਉਹ ਬਾਬਾ ਬੁੱਢਾ ਸਾਹਿਬ ਨੂੰ ਵੀ ਗਲਤ ਬੋਲਿਆ, ਸ਼ਬਦ ਬੋਲੇ ਤੇ ਬਾਬਾ ਬੁੱਢਾ ਸਾਹਿਬ ਨੇ ਉਹਨਾਂ ਨੂੰ ਕੁਛ ਨਹੀਂ ਆਖਿਆ, ਵਾਪਸ ਚਲੇ ਗਏ। ਤੇ ਉਹਨਾਂ ਨੇ ਜਾ ਕੇ ਸਤਿਗੁਰਾਂ ਦੇ ਅੱਗੇ ਵੀ ਸ਼ਿਕਾਇਤ ਨਹੀਂ ਕੀਤੀ ਕਿ Bhai ਮਾਣਾ ਮੈਨੂੰ ਪੁੱਠਾ ਬੋਲਿਆ। ਤੇ ਫਿਰ ਇੱਦਾਂ ਹੀ ਦਿਨ ਬੀਤਦੇ ਗਏ, ਫਿਰ ਸੰਗਤਾਂ ਦੇ ਨਾਲ ਉਹ ਆਪਣਾ ਜਿਹੜਾ ਹੈ ਗੁੱਸਾ ਕੱਢਦਾ ਰਿਹਾ, ਕਿਸੇ ਨੂੰ ਲੰਗਰ ਕੁਝ ਦਿੰਦਾ, ਪ੍ਰਸ਼ਾਦ ਦਿੰਦਾ ਜਾਂ ਨਾ ਦਿੰਦਾ। ਸੰਗਤਾਂ ਫਿਰ ਨਾਰਾਜ਼ ਹੋਈਆਂ, ਫਿਰ ਸੰਗਤਾਂ ਨੇ ਬੇਨਤੀ ਕੀਤੀ ਸਤਿਗੁਰਾਂ ਦੇ ਅੱਗੇ ਕਿ Bhai ਮਾਣੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ, ਇਸ ਨੂੰ ਤੁਸੀਂ ਸਮਝਾਓ। ਤੇ ਸਤਿਗੁਰਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਨੂੰ ਘੱਲਿਆ ਕਿ ਬਾਬਾ ਬੁੱਢਾ ਸਾਹਿਬ ਚੰਗੀ ਤਰ੍ਹਾਂ ਸਮਝਾ ਕੇ ਆਓ Bhai ਮਾਣੇ ਨੂੰ, ਇਹ ਕੀ ਕਰਦਾ ਫਿਰਦਾ, ਸੰਗਤਾਂ ਦੇ ਨਾਲ ਕਿਵੇਂ ਗਲਤ ਬੋਲਦਾ ਹੈ, ਸ਼ਬਦ ਬੋਲਦਾ। ਤੇ ਬਾਬਾ ਬੁੱਢਾ ਸਾਹਿਬ ਜੀ ਫਿਰ ਆਏ ਤੇ Bhai ਮਾਣੇ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨੇ। ਤੇ ਬਾਬਾ ਬੁੱਢਾ ਸਾਹਿਬ ਬਹੁਤ ਹੀ ਮਹਾਨ ਸ਼ਖਸੀਅਤ ਸਨ, ਪਰ ਫਿਰ ਵੀ ਉਹਨਾਂ ਦੇ ਅੰਦਰ ਇੰਨੀ ਨਿਮਰਤਾ ਤੇ ਇੰਨੀ ਭਾਵਨਾ, ਉਹਨਾਂ ਨੇ ਫਿਰ ਵੀ ਕਿਹਾ ਕਿ ਸੇਵਾਦਾਰ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਸੰਗਤਾਂ ਵੱਲੋਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ, ਤੁਸੀਂ ਆਪਣੇ ਥੋੜ੍ਹੇ ਜ਼ੁਬਾਨ ਦਾ ਲਹਿਜੇ ਦਾ ਸੁਧਾਰ ਕਰੋ ਤੇ ਸਤਿਗੁਰਾਂ ਦੇ ਕੋਲ ਵਾਰ-ਵਾਰ ਇਹ ਜਿਹੜੀਆਂ ਤੁਹਾਡੀਆਂ ਸ਼ਿਕਾਇਤਾਂ ਚੱਲ ਰਹੀਆਂ ਨੇ, ਤੁਸੀਂ ਜੇ guru ਦੀ ਸੇਵਾ, guru ਦੀ ਬਖਸ਼ਿਸ਼ ਲੈਣੀ ਹੈ ਤੇ ਆਪਣੇ ਜੀਵਨ ਨੂੰ ਥੋੜ੍ਹਾ ਬਦਲੋ। ਤੇ Bhai ਮਾਣਾ ਹਉਮੈ ਵਿੱਚ ਭਰਿਆ ਬਾਬਾ ਬੁੱਢਾ ਜੀ ਨੂੰ ਬਹੁਤ ਗੁੱਸੇ 'ਚ ਬੋਲਿਆ ਕਿ ਬਾਬਾ ਜੀ ਤੁਸੀਂ ਫਿਰ ਆ ਗਏ ਹੋ, ਤੁਹਾਨੂੰ ਮੈਂ ਪਹਿਲੀ ਪਿਛਲੀ ਵਾਰ ਵੀ ਕਿਹਾ ਸੀ ਕਿ ਤੁਹਾਡਾ ਕੰਮ ਹੈ ਗੁਰਬਾਣੀ ਪੜ੍ਹਨਾ ਪੜ੍ਹਾਉਣਾ, ਤੁਸੀਂ ਉਹੀ ਆਪਣਾ ਕੰਮ ਜਾਰੀ ਰੱਖੋ, ਮੇਰੇ ਵੀ ਕੰਮ ਵਿੱਚ ਦਖਲਅੰਦਾਜ਼ੀ ਨਾ ਕਰੋ। ਅਤੇ ਮੇਰਾ ਕੰਮ ਹੈ ਲੰਗਰ ਕਿਵੇਂ ਬਣਾਉਣਾ, ਕਿਵੇਂ ਵਰਤਾਉਣਾ, ਕਿਸ ਨੂੰ ਦੇਣਾ, ਕਿਵੇਂ ਦੇਣਾ, ਸਾਰਾ ਕੰਮ ਮੇਰੇ ਹੱਥ ਵਿੱਚ ਹੈ। ਮੈਂ ਲਾਂਗਰੀ ਹਾਂ, ਮੁੱਖ ਲਾਂਗਰੀ, ਮੈਨੂੰ ਪਾਤਸ਼ਾਹ ਨੇ ਕੁਝ ਨਹੀਂ ਕਿਹਾ, ਨਾ ਨਾ ਮੈਨੂੰ ਕੋਈ ਕਹਿ ਸਕਦਾ, ਮੈਂ ਆਪਣਾ ਕੰਮ ਪੂਰਾ ਕਰਦਾ। ਅਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਫਿਰ ਚੁੱਪ ਸ਼ਾਂਤ ਵਾਪਸ ਆ ਗਏ। ਅਤੇ ਫਿਰ ਕਾਫੀ ਦਿਨ ਬੀਤ ਗਏ, ਫਿਰ ਸੰਗਤਾਂ ਸ਼ਿਕਾਇਤਾਂ ਸਤਿਗੁਰਾਂ ਚਰਨਾਂ 'ਚ ਬੇਨਤੀ ਕੀਤੀ ਕਿ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਵਾਰ-ਵਾਰ ਬੇਨਤੀ ਕਰ ਰਹੇ ਹਾਂ, ਤੁਸੀਂ ਉਹਨੂੰ ਸਮਝਾਉਂਦੇ ਕਿਉਂ ਨਹੀਂ Bhai ਮਾਣੇ ਨੂੰ? ਅਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਫਿਰ ਬਾਬਾ ਬੁੱਢਾ ਜੀ ਕਹਿਣ ਲੱਗੇ ਕਿ ਬਾਬਾ ਬੁੱਢਾ ਜੀ ਤੁਸੀਂ ਜਾਓ। ਅਤੇ ਸੰਗਤਾਂ ਨੇ ਕਿਹਾ ਕਿ ਬਾਬਾ ਬੁੱਢਾ ਸਾਹਿਬ ਨੂੰ ਕਿਉਂ ਘੱਲਦੇ ਹੋ? ਦੋ ਵਾਰੀ ਅਗਲੇ ਇਹਨਾਂ ਦੀ ਇਨਸਲਟ ਕਰ ਦਿੱਤੀ Bhai ਮਾਣੇ ਨੇ। ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੂੰ ਉਲਟਾ ਬੋਲ ਗਿਆ ਉਹ Bhai ਮਾਣਾ ਕਿ ਤੁਸੀਂ ਬਾਬਾ ਜੀ, ਤੁਹਾਡਾ ਕੰਮ ਹੈ ਗੁਰਬਾਣੀ ਪੜ੍ਹਨਾ ਪੜ੍ਹਾਉਣਾ, ਤੁਹਾਡਾ ਕੰਮ ਲੰਗਰ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨੀ, ਤੁਸੀਂ ਗੁਰੂ ਘਰ ਦੇ ਵਜ਼ੀਰ ਹੋ, ਆਪਣਾ ਬਸ ਦਰਬਾਰ ਤੱਕ ਸੀਮਿਤ ਰਿਹਾ ਕਰੋ, ਲੰਗਰ ਵਿੱਚ ਤੁਸੀਂ ਦਖਲਅੰਦਾਜ਼ੀ ਨਾ ਕਰਿਆ ਕਰੋ। ਅਤੇ ਜਦੋਂ ਇਹ ਬਚਨ ਗੁਰੂ ਅੰਗਦ ਸਾਹਿਬ ਮਹਾਰਾਜ ਸੁਣੇ ਤੇ ਸਤਿਗੁਰਾਂ ਕੋਲ ਰਿਹਾ ਨਹੀਂ ਗਿਆ, ਉਸੇ ਟਾਈਮ ਹੁਕਮ ਕੀਤਾ ਸੇਵਾਦਾਰਾਂ ਨੂੰ ਕਿ ਜਾਓ ਭਾਈ Bhai ਮਾਣੇ ਨੂੰ ਇੱਥੇ ਹੁਣ ਇਸੇ ਸਮੇਂ ਹੁਣੇ ਹੀ ਪੇਸ਼ ਕਰੋ ਸਾਹਮਣੇ, ਉਸ ਨਾਲ ਅਸੀਂ ਖੁਦ ਗੱਲਬਾਤ ਕਰਨੀ ਹੈ।
ਤੇ Bhai ਮਾਣੇ ਨੂੰ ਜਾ ਕੇ ਸੇਵਾਦਾਰਾਂ ਨੇ ਕਿਹਾ ਕਿ ਜਾਓ, ਤੁਹਾਨੂੰ guru ਸਾਹਿਬ ਬੁਲਾ ਰਹੇ ਨੇ। ਤੇ guru ਸਾਹਿਬ ਦੇ ਜਦੋਂ ਸਾਹਮਣੇ ਲਿਆਂਦਾ ਗਿਆ ਤੇ Bhai ਮਾਣਾ ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਾਤਸ਼ਾਹ, ਕੀ ਭੁੱਲ ਹੋ ਗਈ? ਤੇ ਪਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਭੁੱਲ ਹੋ ਗਈ, ਤੇਰੀਆਂ ਤਾਂ ਸ਼ਿਕਾਇਤਾਂ ਪਹਿਲਾਂ ਹੀ ਬੜੀਆਂ ਆ ਰਹੀਆਂ ਸਨ, ਤੇ ਦੂਸਰਾ ਤੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਨ੍ਹਾਂ ਨੂੰ ਮਾਣ ਬਖਸ਼ਿਆ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ guru ਘਰ ਦੇ ਜਿਹੜੇ ਵਜ਼ੀਰ ਨੇ, ਜਿਹੜੇ ਲੋਕਾਂ ਨੂੰ ਗੁਰਬਾਣੀ ਸਮਝਾਉਂਦੇ ਨੇ, ਪੜ੍ਹਾਉਂਦੇ ਨੇ, ਤੂੰ ਉਹਨਾਂ ਨੂੰ ਵੀ ਆਵਾ ਤਵਾ ਬੋਲ ਗਿਆ। ਤੂੰ ਕਿਹੋ ਜਿਹਾ ਸੇਵਾਦਾਰ ਹੈ? ਤੂੰ guru ਦੀਆਂ ਬਖਸ਼ਿਸ਼ਾਂ ਲੈਣ ਵਾਸਤੇ guru ਘਰ ਸੇਵਾ ਕਰਦਾ ਪਿਆ ਹੈ ਜਾਂ ਫਿਰ ਤੂੰ ਇੱਥੋਂ guru ਦੇ ਪਾਸੋਂ ਕੋਈ ਸ਼ਰਾਪ ਲੈਣ ਵਾਸਤੇ ਆਇਆ? ਤੇ ਉਹਦਾ ਫਿਰ ਮਨ ਜਿਹੜਾ ਹੈ ਫਿਰ ਥੋੜ੍ਹਾ ਭਾਵਨਾ ਵਿੱਚ ਆਇਆ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਪਰ guru ਸਾਹਿਬ ਨੇ ਉੱਥੇ ਨਹੀਂ ਰੁਕੇ। ਸਤਿਗੁਰਾਂ ਨੇ ਕਿਹਾ ਕਿ ਸੇਵਾਦਾਰਾਂ ਨੂੰ ਦੂਸਰਿਆਂ ਨੂੰ ਕਿ ਇਸੇ ਨੂੰ ਇਸ ਸੇਵਾਦਾਰ ਨੂੰ ਇਸੇ ਸਮੇਂ ਦੀ ਛੁੱਟੀ ਕਰੋ। ਨਾਲ ਕਿਹਾ, Bhai ਮਾਣਿਆ, ਤੂੰ ਜਾ ਘਰ ਜਾ ਕੇ ਉਹ ਆਪਣਾ ਕੋਈ ਹੋਰ ਕੰਮ ਕਰ ਲੈ, ਤੇਰੀ ਅੱਜ ਅੱਜ ਤੋਂ ਬਾਅਦ ਤੇਰੀ guru ਘਰ ਵਿੱਚ ਕੋਈ ਲੋੜ ਨਹੀਂ, ਇੱਥੇ ਹੋਰ ਵੀ ਬੜੇ ਸੇਵਾਦਾਰ ਨੇ, ਬੜੇ ਸੇਵਕ ਨੇ, ਸੇਵਾ ਆਪੇ ਚੱਲਦੀ ਰਹੇਗੀ। ਇਹ guru ਘਰ ਦੀ ਸੇਵਾ ਨਾ ਕਦੇ ਰੁਕੀ ਹੈ, ਨਾ ਰੁਕਣੀ ਹੈ ਤੇ ਹਮੇਸ਼ਾ ਚੱਲਦੀ ਰਹਿਣੀ ਹੈ। ਉਸੇ ਟਾਈਮ ਉਸ ਨੂੰ ਸੇਵਾ ਮੁਕਤ ਕਰ ਦਿੱਤਾ। ਤੇ ਜਦੋਂ ਉਸ ਨੂੰ ਘਰ ਚਲਾ ਗਿਆ ਤੇ ਫਿਰ ਘਰ ਗਿਆ ਨੂੰ ਕੋਈ ਨਾ ਪੁੱਛੇ, ਘਰ ਵਾਲੇ ਵੀ, ਬੱਚੇ, ਪਰਿਵਾਰ ਵੀ ਉਸ ਨੂੰ ਗਾਲਾਂ ਕੱਢਣ, ਉਸ ਨੂੰ ਆਖਣ ਕਿ ਤੂੰ ਕਿਹੋ ਜਿਹੀ guru ਦੇ ਪਾਸੋਂ ਵੱਧ ਜਿਹੜਾ ਹੈ guru ਪਾਸੋਂ ਤੂੰ ਬਖਸ਼ਿਸ਼ਾਂ ਲੈਣੀਆਂ ਤੇ ਤੂੰ guru ਪਾਸੋਂ ਸ਼ਰਾਬ ਲੈ ਕੇ ਆ ਗਿਆ, ਤਾਂ ਤੂੰ ਤੇਰੀ ਬੜੀ ਵੱਡੀ ਭੁੱਲ ਹੈ, ਤੈਨੂੰ ਤਾਂ ਕਿਸੇ ਜੀਵਨ ਵਿੱਚ ਵੀ, ਇਸ ਲੋਕ ਵਿੱਚ ਕੀ ਪਰਲੋਕ ਵਿੱਚ ਵੀ, ਨਰਕਾਂ ਵਿੱਚ ਵੀ ਢੋਈ ਨਹੀਂ ਮਿਲਣੀ। ਜਾ ਕੇ guru ਸਾਹਿਬ ਵੱਲੋਂ ਪਾਸੋਂ ਜਾ ਕੇ ਆਪਣੀ ਭੁੱਲਾਂ ਬਖਸ਼ਾ ਲੈ। ਤੇ Bhai ਮਾਣੇ ਨੂੰ ਹੁਣ ਸਮਝ ਆ ਗਈ ਸੀ ਕਿ ਮੇਰੇ ਅੰਦਰ ਵਾਕਿਆ ਹੀ ਹਉਮੈ ਹੰਕਾਰ ਨੇ ਹੀ ਮੈਨੂੰ ਮਾਰ ਦਿੱਤਾ ਹੈ। ਜੇ ਮੇਰੇ ਅੰਦਰ ਨਿਮਰਤਾ ਹੁੰਦੀ ਤੇ ਮੇਰਾ ਐਸਾ ਇਹੋ ਜਿਹਾ ਹਾਲ ਨਾ ਹੁੰਦਾ। ਤੇ ਜਦੋਂ ਫਿਰ ਵਾਪਸ ਆਇਆ, ਲੋਕਾਂ ਨੇ ਸਮਝਾਇਆ ਕਿ ਤੂੰ ਜਾ ਆਪਣੀ ਭੁੱਲ ਬਖਸ਼ਾ ਲੈ, guru ਸਾਹਿਬ ਬੜੇ ਦਿਆਲੂ ਨੇ ਤੇ ਸਤਿਗੁਰੂ ਜਿਹੜੇ ਨੇ ਸਾਰੀਆਂ ਭੁੱਲਾਂ ਵੀ ਬਖਸ਼ ਦਿੰਦੇ ਨੇ। ਤੇ ਜਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਢਹਿ। ਤੇ Bhai ਮਾਣਾ ਜਿਹੜਾ ਹੈ ਫਿਰ ਦੌੜਦਾ ਦੌੜਦਾ ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਢਹਿਆ ਤੇ ਹੱਥ ਜੋੜ ਕੇ ਨੱਕ ਆਪਣੇ ਕੰਨ ਫੜ ਕੇ ਮਾਫੀਆਂ ਮੰਗਦਾ ਹੈ ਕਿ ਸਤਿਗੁਰੂ ਮੈਨੂੰ ਮਾਫ ਕਰ ਦਿਓ, ਅਗਾਂਹ ਤੋਂ ਐਸੀ ਭੁੱਲ ਨਹੀਂ ਹੋਵੇਗੀ, ਮੈਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਸੇਵਾ ਲਾ ਦਿਓ, ਮੈਂ ਸੇਵਾ ਤਨ ਮਨ ਦੇ ਨਾਲ ਕਰਾਂਗਾ, ਅਗਾਂਹ ਤੋਂ ਕਦੇ ਵੀ ਹਉਮੈ ਹੰਕਾਰ ਕੋਈ ਅਪਸ਼ਬਦ ਨਹੀਂ ਬੋਲਾਂਗੇ। ਤੇ ਸਤਿਗੁਰਾਂ ਨੇ ਬਚਨ ਕਿਹਾ ਉਹਨੂੰ ਕਿ ਕਿ Bhai ਮਾਣਿਆ ਬਚਨ ਯਾਦ ਰੱਖੀ। ਸਤਿਗੁਰਾਂ ਨੇ ਆਪਣੇ ਬਾਣੀ ਵਿੱਚ ਵੀ ਬਚਨ ਦਰਜ ਕੀਤੇ ਨੇ, ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਕਹਿੰਦੇ ਕੋਈ ਸੇਵਕ ਸੇਵਾ ਕਰੇ, ਨਾਲੇ ਆਪਣੇ ਮਾਲਕ ਨਾਲ ਹੁਕਮ ਵੀ ਚਲਾਏ, ਨਾਲ ਬਰਾਬਰ ਦੀਆਂ ਗੱਲਾਂ ਕਰੇ, ਕਹਿੰਦੇ ਖਸਮ ਨਾ ਪਾਵੇ ਸਾਧ, ਆਪਣੇ ਆਂਦੇ ਮਾਲਕ ਦਾ ਉਹ ਪਿਆਰ ਨਹੀਂ ਪ੍ਰਾਪਤ ਕਰ ਸਕਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜੇ ਸੇਵਾ ਕਰਨੀ ਹੈ ਤੇ ਆਪਣੇ ਅੰਦਰ ਹਉਮੈ ਹੰਕਾਰ ਤਿਆਗ ਕੇ ਨਮਰਤਾ ਦੇ ਨਾਲ ਸੇਵਾ ਕਰ, ਫਿਰ ਤੈਨੂੰ ਫਲ ਮਿਲੇਗਾ। ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਵੀ ਬਚਨ ਕਿਹਾ ਹੈ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਪਾਏ। ਜੇ ਮਾਲਕ ਦੇ ਹੁਕਮ ਵਿੱਚ ਚੱਲੀਏ ਤਾਂ ਹੀ ਜਿਹੜਾ ਹੈ ਸਾਨੂੰ ਆਪਣੇ ਮਾਲਕ ਦੀਆਂ ਖੁਸ਼ੀਆਂ ਮਿਲਦੀਆਂ ਨੇ, ਬਖਸ਼ਿਸ਼ਾਂ ਮਿਲਦੀਆਂ ਨੇ। ਗੁਰ ਸਤਿਗੁਰ ਕਾ ਜੋ Sikh ਅਕਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਜਿਹੜਾ Sikh guru ਦੇ ਭਾਣੇ ਵਿੱਚ ਚੱਲਦਾ ਹੈ, ਉਹੀ guru ਦੀਆਂ ਬਖਸ਼ਿਸ਼ਾਂ ਜਿਹੜੀਆਂ ਹੈ ਪ੍ਰਾਪਤ ਕਰਦਾ ਹੈ। ਅੰਮ੍ਰਿਤ ਵੇਲੇ ਹਰ ਵੇਲੇ ਦੀ ਸੰਭਾਲ ਕਰਦਾ ਹੈ। guru ਘਰ ਦੀ ਸੇਵਾ ਸਿਮਰਨ ਜਿਹੜੀ ਹੈ ਤਨ ਮਨ ਧਨ ਦੇ ਨਾਲ ਜਿਹੜੇ ਕਰਦਾ ਹੈ, ਉਹੀ guru ਦੀਆਂ ਖੁਸ਼ੀਆਂ ਤੇ ਸਤਿਗੁਰਾਂ ਦੀਆਂ ਮਿਹਰਾਂ ਪ੍ਰਾਪਤ ਕਰਦਾ ਹੈ। ਇਸ ਸਾਖੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਭਾਵੇਂ ਨਿਸ਼ਕਾਮ ਹੋ ਕੇ ਸੇਵਾ ਕਰਨ ਵਾਲੇ ਹਾਂ ਆਪਾਂ, ਭਾਵੇਂ ਭੇਟਾ ਲੈ ਕੇ ਸੇਵਾ ਕਰਨ ਵਾਲੇ ਹਾਂ, ਸਭ ਕੁਝ ਭਾਵੇਂ ਕਿਸੇ ਤਰੀਕੇ ਦੇ ਲਈ ਸੇਵਾ ਕਰੀਏ, ਪਰ ਮਨ ਵਿੱਚ ਭਾਵਨਾ ਹੋਣੀ ਚਾਹੀਦੀ ਹੈ। ਮਨ ਲਾ ਕੇ ਜੇ ਕੋ ਕਰੇ ਚਿੱਤ ਲਾਏ, ਜੇ ਚਿੱਤ ਲਾ ਕੇ ਸੇਵਾ ਕਰਾਂਗੇ ਤਾਂ ਹੀ ਸਤਿਗੁਰ ਕੀ ਸੇਵਾ ਸਫਲ।